ਸਤਿ ਸ੍ਰੀ ਅਕਾਲ ਦੋਸਤੋ, ਬਾਬਾ ਨਿਹੰਗ ਸਿੰਘ ਫੌਜਾਂ ਦੇ ਮੁਖੀ ਬਾਬਾ ਸ਼ੇਰ ਸਿੰਘ ਜੀ ਤੇ ਨਾਲ ਮਾਤਾ ਜੀ, ਪੂਰੀ ਜਥੇਬੰਦੀ ਯਾਨੀ ਕਿ ਪਹੁੰਚੀ ਹੋਈ ਹੈ। ਮਸਲਾ ਕੀ ਹੈ? ਜਿਵੇਂ ਨਾਂਗਲੇ ਪਿੰਡ ਦੇ ਵਿੱਚ ਇੱਕ ਮਸਲਾ ਸੀਗਾ ਲੜਕੀ ਦਾ, 20 ਕਿੱਲੇ ਵਾਲੇ ਦੇ ਆਪਾਂ ਦੇਖਿਆ ਸੀ, ਉਸੇ ਤਰ੍ਹਾਂ ਇੱਥੇ ਵੀ ਧੀਆਂ ਦੇ ਦੁੱਖੜੇ ਲੈ ਕੇ ਕਹਿ ਦਈਏ ਮਾਂ-ਬਾਪ, ਧੀਆਂ, ਲੜਕੀਆਂ ਪਹੁੰਚੀਆਂ ਨੇ। ਕੋਈ ਜਲੰਧਰ ਤੋਂ, ਕੋਈ ਲੌਂਗੋਵਾਲ ਤੋਂ, ਕੋਈ ਰਤੀਏ ਤੋਂ, ਅੱਡੋ ਅੱਡ ਮਸਲੇ ਨੇ ਜਿਹੜੇ ਬਾਬਾ ਜੀ ਲਵੇ ਫਰਿਆਦ ਲੈ ਕੇ ਆਏ ਨੇ। ਪੂਰੀ ਵੀਡੀਓ ਦੇਖਿਓ, ਕਿਵੇਂ ਮਾਂ-ਬਾਪ ਪਰੇਸ਼ਾਨ ਨੇ, ਕਿਵੇਂ ਲੜਕੀਆਂ ਪਰੇਸ਼ਾਨ ਨੇ, ਘਰਾਂ 'ਚ ਬੈਠੀਆਂ ਨੇ 5-5 ਸਾਲ ਤੋਂ, 7-7 ਤੋਂ। ਜਿਵੇਂ ਨਾਂਗਲੇ ਪਿੰਡ ਦਾ ਮਸਲਾ ਸਮਾਰਿਆ ਹੈ, ਇਸੇ ਤਰ੍ਹਾਂ ਅੱਗੇ ਹੋਰ ਵੀ ਮਸਲੇ ਨੇ ਜਿਹੜੇ ਸੁਲਝਾਉਣ ਦਾ ਜਿਹੜਾ ਦਾਅਵਾ ਨੇ ਬਾਬਾ ਜੀ ਕਰ ਰਹੇ ਨੇ। ਕਿਉਂ ਬਾਬਾ ਜੀ, ਕਿੰਨੇ ਕੁ ਮਸਲੇ ਆਏ ਨੇ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਭਗ ਅੱਜ 10 ਦੇ ਕਰੀਬ ਮਸਲੇ ਇੱਥੇ ਆਏ ਨੇ ਸਾਡੇ ਕੋਲੇ। ਸਾਰਿਆਂ ਦੇ ਗੁਰੂ ਕਿਰਪਾ ਕਰਨਗੇ, ਸਾਰਿਆਂ ਦੇ ਅਸੀਂ ਮਸਲੇ ਹੱਲ ਕਰਾਂਗੇ, ਜਿਵੇਂ ਪਿੰਡ ਨਾਂਗਲੇ ਦੇ ਵਿੱਚ ਹੱਲ ਕੀਤੇ ਨੇ। ਸਤਿਗੁਰੂ ਜੀ ਆਪਦੇ ਆਪ ਹੀ ਸਾਰੇ ਮਸਲੇ ਹੱਲ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਫੋਨ ਕਹਿੰਦੇ ਵੀ ਫੋਨ ਬਹੁਤ ਆ ਰਹੇ ਨੇ, ਫੋਨ ਕਿੰਨੇ ਕੁ ਜੀ?
ਫੋਨ ਤਾਂ ਸਾਨੂੰ ਜਿੱਦਣ ਦਾ ਇਹ ਮਸਲਾ ਅਸੀਂ ਹੱਲ ਕੀਤਾ ਨਾਂਗਲੇ ਪਿੰਡ ਵਾਲਾ, ਤਕਰੀਬਨ ਰੋਜ਼ 100-100 ਫੋਨ ਸਾਨੂੰ ਆਉਂਦਾ। ਕੋਈ ਕਿਸੇ ਦੀ ਧੀ, ਆਪਣੇ ਕੋਈ ਧੀ ਦੁਖੀ ਆ, ਕੋਈ ਨੂੰਹ, ਕੋਈ ਸੱਸ ਦੁਖੀ ਆ, ਕੋਈ ਆਏ ਇਸ ਪ੍ਰਕਾਰ ਨਾਲ ਦੁਨੀਆ ਸਾਰੀ, ਅਸੀਂ ਇਸ ਹਿਸਾਬ ਲਾਇਆ ਹਿਸਾਬ ਵੀ ਸਾਰੀ ਦੁਨੀਆ ਦੁਖੀ ਆ, ਜਿਹੜੇ ਸਾਨੂੰ ਫੋਨ ਕਰੀ ਜਾਂਦੇ ਨੇ, ਬਾਬਾ ਜੀ ਅੱਜ ਸਾਨੂੰ ਕੋਈ ਕਹਿੰਦੇ ਮੈਨੂੰ ਬੱਚਾ ਦਵਾ ਦਿਓ, ਕੋਈ ਕਹਿੰਦੇ ਸਾਡੀ ਭੱਜ ਗਈ। ਇਸ ਤਰ੍ਹਾਂ ਦੇ ਬਹੁਤ ਮਸਲੇ ਸਾਡੇ ਕੋਲ ਫੋਨ ਆਏ ਨੇ।
ਇੱਕ ਸਹੁਰੇ ਨੇ ਕਿਰਪਾਨਾਂ ਨਾਲੇ ਵੱਢੀ ਪਈ ਸੀ।
ਹਾਂ, ਉਹ ਅਸੀਂ ਦੇਖਿਆ ਮੂਵੀ, ਉਹਦੇ ਸਹੁਰੇ ਨੇ ਕਿਰਪਾਨਾਂ ਮਾਰੀਆਂ ਸਿੱਧੀਆਂ ਉਹਦੇ, ਨਾ ਉਹਨਾਂ ਦੀ ਕੋਈ ਪੁਲਿਸ ਨੇ ਸੁਣੀ ਆ। ਸਾਡੇ ਕੋਲੇ ਫਰਿਆਦ ਕੀਤੀ ਆ ਉਸ ਬੀਬੀ ਨੇ, ਅਸੀਂ ਉਹਨਾਂ ਦਾ ਵੀ ਮਸਲਾ ਹੱਲ ਕਰਾਂਗੇ। ਜਿੰਨੇ ਵੀ ਮਸਲੇ ਆਏ ਨੇ, ਗੁਰੂ ਕਿਰਪਾ ਕਰਨ, ਸਾਰਿਆਂ ਦੇ ਮਸਲੇ ਹੱਲ ਕਰਾਂਗੇ।
ਹਾਂਜੀ ਮਾਤਾ ਜੀ, ਕਿਵੇਂ ਦੇਖਦੇ ਹੋ? ਇਹ ਤਾਂ ਜੇ ਕਹੀਏ ਵੀ ਪੰਜਾਬ ਦੇ ਵਿੱਚ ਇਹ ਤਾਂ ਦੇਖੀ ਨਹੀਂ ਤੇ ਵੀ ਇੰਨੇ ਸਾਨੂੰ ਵੀ ਫੋਨ ਆ ਰਹੇ ਨੇ ਦੋਸਤੋ, ਸੈਂਕੜਿਆਂ ਦੀ ਗਿਣਤੀ 'ਚ ਤਾਂ ਮੈਨੂੰ ਆਪ ਆ ਚੁੱਕੇ, ਫੌਜਾਂ ਨੂੰ ਆ ਚੁੱਕੇ। ਬਾਈ ਇੱਕ ਹੋਰ ਹੈ ਮੁੰਡਾ ਪੱਤਰਕਾਰ ਲਹਿਰੇ ਤੋਂ ਸਮਾਜ ਸੇਵੀ, ਉਹਨੂੰ ਫੋਨ, ਉਹ ਮੈਨੂੰ ਫੋਨ ਦੇ ਦਿੰਦਾ, ਫਿਰ ਮੈਂ ਬਾਬਾ ਜੀ ਨਾਲ ਗੱਲ ਕਰਾਉਣਾ। ਕਿਵੇਂ ਦੇਖਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਜੀ, ਜਿਹੜੀ ਸਾਡੀ ਮਹਾਰਾਜ ਨੇ ਸੇਵਾ ਲਾਈ ਹੋਈ ਆ ਸਾਡੀਆਂ ਫੌਜਾਂ ਦੀ, ਹਨਾ ਜੀ, ਤੇ ਉਹ ਅਸੀਂ ਜਿਹੜੀ ਆ ਸੇਵਾ ਹੈ ਮਹਾਰਾਜ ਦੇ ਹੁਕਮ ਦੇ ਰਹਿ 'ਚ ਰਹਿ ਕੇ ਨਿਭਾ ਰਹੇ ਆ, ਕਿਉਂਕਿ ਬਹੁਤ ਜ਼ਿਆਦਾ ਫੋਨ ਜਿਹੜੇ ਮੇਰੇ ਫੋਨ ਤੇ ਵੀ ਆ ਰਹੇ ਆ, ਜਿਹੜੇ ਸਹੁਰੇ ਨਜਾਇਜ਼, ਪਹਿਲਾਂ ਤਾਂ ਕਹਿ ਦਿੰਦੇ ਆ ਧੀ ਦਾ ਰਿਸ਼ਤਾ ਲੈਣ ਲੱਗੇ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ। ਜਦੋਂ ਰਿਸ਼ਤਾ ਕਰ ਦਿੰਦੇ ਆ ਮਾਂ ਪਿਓ, ਬਾਅਦ ਜਿਹੜੀਆਂ ਧੀਆਂ ਬਹੁਤ ਪਰੇਸ਼ਾਨ ਆ ਨਜਾਇਜ਼ ਸਹੁਰਿਆਂ ਦੇ ਘਰ ਦੇ ਵਿੱਚ, ਜਿਹੜੇ ਸਾਨੂੰ ਫੋਨ ਬਹੁਤ ਆ ਰਹੇ ਆ, ਉਹਦੀ ਅਕੋਰਡਿੰਗ ਜਿਹੜੀ ਹੀ ਅੱਜ ਮੀਟਿੰਗ ਰੱਖੀ ਆ ਵੀ ਅੱਜ ਆਪਾਂ ਸਾਰੇ ਇਕੱਠੇ ਹੋਏ ਆ, ਵੀ ਆਪਾਂ ਇੱਕ ਥਾਂ ਇਕੱਠੇ ਹੋਏ। ਦੂਰਾਂ ਦੂਰਾਂ ਤੋਂ ਫੋਨ ਆਏ ਆ, ਹਰੀਕੇ ਪੱਤਣ, ਮੋਗਾ, ਇੱਧਰ ਆਪਣਾ ਜਿਹੜੇ ਬਹੁਤ ਦੂਰਾਂ ਦੂਰਾਂ ਤੋਂ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਤੋਂ ਬਹੁਤ ਫੋਨ ਆਏ ਆ।
ਅੰਮ੍ਰਿਤਸਰ ਸਾਹਿਬ ਤੋਂ ਵੀ ਆਏ ਸੀ।
ਉੱਥੋਂ ਵੀ ਘੱਟੋ ਘੱਟ 10, 25-30 ਫੈਸਲੇ ਆਏ ਹੋਣੇ ਆ ਅੰਮ੍ਰਿਤਸਰ ਤੋਂ ਵੀ ਆਪਣੇ ਫੋਨ ਦੇ ਉੱਤੇ। ਅੱਜ ਵੀ ਸੱਦਿਆ ਹੋਇਆ, ਜੇ ਸੰਗਤਾਂ ਆਈ ਜਾਂਦੀਆਂ ਹਜੇ ਹੁਣ, ਹਾਂਜੀ, ਅਜੇ ਪਹੁੰਚਦੀਆਂ ਪਈਆਂ ਇੱਥੇ ਜੀ।
ਕਿਉਂ ਬਾਬਾ ਜੀ, ਕਿਵੇਂ ਦੇਖਦੇ ਹੋ? ਫੋਨ ਇੰਨਾ ਜ਼ਿਆਦਾ, ਪੰਜਾਬ ਸਾਰੀ ਧੀਆਂ ਜੇ ਕਹਿ ਦਈਏ ਘਰੇ ਬੈਠੀਆਂ ਨੇ ਜਾਂ ਕੋਈ ਕਿਵੇਂ, ਇੰਨਾ ਬੁਰਾ ਹਾਲ ਤਾਂ ਕਦੇ ਪਤਾ ਹੀ ਨਹੀਂ ਸੀ ਵੀ ਨਾਂਗਲੇ ਵਾਲਾ ਮਸਲਾ ਸੁਲਝੂਗਾ। ਇੱਕ ਸੱਸ ਨੂੰ ਯਾਨੀ ਕਿ ਕਹਿੰਦੇ ਸੁਧਾਰ ਕੇ, ਗਾਹਾਂ ਤਾਂ ਦਰਜਨਾਂ ਸੈਂਕੜੇ ਦੀ ਗਿਣਤੀ 'ਚ ਮਸਲੇ ਆ ਗਏ ਇਹ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਘੁਮੰਡ ਸਿੰਘ ਖਾਲਸਾ ਉਗਰਾਹਾਂ।
ਤੇ ਇਹਦੇ ਵਿੱਚ ਫੋਨਾਂ ਦੀ ਤਾਂ ਤੁਸੀਂ, ਮੈਂ ਤੁਹਾਨੂੰ ਕੀ ਦੱਸਾਂ, ਘੱਟੋ ਘੱਟ 100-100 ਫੋਨ ਤਾਂ ਮੈਨੂੰ ਆ ਰਿਹਾ ਹੈ। ਆ ਜਿਹੜੇ ਵਿਚਾਰੇ ਬੈਠੇ ਨੇ, ਆ ਪੁੰਨਾ ਲੌਂਗੋਵਾਲ ਵਿਆਹੀ ਹੈ ਜਿਹੜੀ ਕੁੜੀ, ਇਹਨਾਂ ਨੇ ਮੈਨੂੰ ਤੜਕੀ ਤੇ 2 ਦਿਨ ਹੋ ਗਏ ਫੋਨ ਕਰਦੇ ਨੂੰ। ਇਹਨਾਂ ਨੂੰ ਦੱਸਿਆ ਵੀ ਐਂ ਕਰਕੇ ਐਂ ਸਾਡੀ ਉੱਥੇ ਕਾਨਫਰੰਸ ਹੈ, ਤੁਸੀਂ ਉੱਥੇ ਆਓ ਭਾਈ। ਤੇ ਇਹਦੇ ਵਿੱਚ ਅਸੀਂ ਲੱਗੇ ਹੋਏ ਆ, ਸਾਡੀ ਡਿਊਟੀ ਲਾਈ ਆ ਸਤਿਗੁਰੂ ਸੱਚੇ ਪਾਤਸ਼ਾਹ ਨੇ। ਜਿਵੇਂ ਬੀਬੀ ਨੇ ਕਿਹਾ, ਸਾਨੂੰ ਕੋਈ ਆਪ ਨਹੀਂ, ਇਹ ਤਾਂ ਉਸੇ ਨੇ ਡਿਊਟੀ ਲਾਈ ਆ ਸਾਡੀ। ਅਸੀਂ ਮਤਲਬ ਜਿੰਨੇ ਵੀ ਇਹ ਮਸਲੇ ਨੇ, ਪਹਿਲਾਂ ਉਹਨਾਂ ਨੂੰ ਪਿਆਰ ਨਾਲ ਸਮਝਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ। ਜੇ ਹੁਣ ਕਾਨੂੰਨ ਦਾ ਦਾਇਰਾ ਅਗਲਾ ਹੀ ਚੱਕੂਗਾ, ਫਿਰ ਅਸੀਂ ਉਹ ਸਟੈਪ ਨਾਲ ਇਹ ਬੀਬੀਆਂ ਦੇ ਜਾਂ ਕਿਸੇ ਕੋਈ ਮਾਈ ਹੈ ਜਾਂ ਕੋਈ ਬੀਬੀ ਹੈ ਜਾਂ ਕੋਈ ਬੰਦਾ ਵੀ ਦੁਖੀ ਹੈ ਬਜ਼ੁਰਗ, ਅਸੀਂ ਸਭ ਦੇ ਮਸਲੇ ਹੱਲ ਕਰਾਂਗੇ। ਇਹ ਨਹੀਂ ਹੋਊਗਾ ਵੀ ਕਿਸੇ ਦਾ ਮਸਲਾ ਹੱਲ ਨਹੀਂ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਪਹੁੰਚੇ ਅਸੀਂ ਪਿੰਡ ਛਾਜਲੇ, ਅਰਬਾਂ ਖਰਬਾਂ ਦਲ, ਤਰਨਾ ਦਲ, ਬਾਬਾ ਜਥੇਦਾਰ ਬਾਬਾ ਸ਼ੇਰ ਸਿੰਘ ਜੀ, ਜਥੇਦਾਰਨੀ ਬੀਬੀ ਮਨਪ੍ਰੀਤ ਕੌਰ, ਜੋ ਪਿਛਲੇ ਦਿਨੀ ਜਿਹੜਾ 10-12 ਸਾਲਾਂ ਤੋਂ ਮਸਲਾ ਉਲਝਿਆ ਹੋਇਆ ਸੀ, ਉਹ ਮਸਲਾ ਇਹਨਾਂ ਨੇ ਬਹੁਤ ਹੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕਰਕੇ ਬਹੁਤ ਸੂਝ ਦੇ ਨਾਲ ਉਸ ਨੂੰ ਹੱਲ ਕੀਤਾ। ਤੇ ਜਿਉਂ ਉਹ ਮਸਲਾ ਹੱਲ ਹੋਇਆ, ਇਹ ਸਾਰੀ ਪੰਜਾਬ ਆਲ ਵਰਲਡ ਦੇ ਉੱਪਰ ਇਹ ਖਬਰ ਪਹੁੰਚੀ ਹੈ। ਤੇ ਜਿਉਂ-ਜਿਉਂ ਸੰਗਤਾਂ ਨੇ ਇਹ ਦੇਖਿਆ ਵੀ ਆਪ ਅੱਜ ਦੇਖ ਰਹੇ ਹੋ ਵੀ ਬੇਅੰਤ ਸੰਗਤ ਦੂਰ-ਦੂਰ ਤੋਂ ਪਹੁੰਚੀ ਹੈ, ਜਿੱਥੋਂ ਜਥੇਦਾਰ ਸਾਹਿਬ ਨੇ ਦੱਸਿਆ ਹੈ ਵੀ ਅੰਮ੍ਰਿਤਸਰ ਤੋਂ, ਆਪਣਾ ਤਰਨ ਤਾਰਨ ਤੋਂ, ਮੋਗੇ ਤੋਂ। ਤੇ ਇਹ ਉਹ ਲੋਕ ਹੈ ਵੀ ਜਿਨ੍ਹਾਂ ਦੇ ਅੰਦਰ ਇੱਕ ਆਸ਼ ਦੀ ਕਿਰਨ ਪੈਦਾ ਹੋਈ ਹੈ। ਇਹਨਾਂ ਦੇ ਚਿਹਰਿਆਂ ਤੋਂ ਪੜ੍ਹਿਆ ਜਾ ਸਕਦਾ ਵੀ ਇਹ ਕੋਈ ਗੱਲ ਮਤਲਬ ਦੱਸਣ ਦੀ ਲੋੜ ਨਹੀਂ।
ਆਸ ਕਰਕੇ ਆਏ ਨੇ ਫੌਜਾਂ ਕੋਲੇ।
ਆਸ ਕਰਕੇ ਆਏ ਨੇ ਵੀ ਸਾਨੂੰ ਇੱਥੋਂ ਇਨਸਾਫ ਮਿਲਣਾ ਹੈ ਤੇ ਇਨਸਾਫ ਮਿਲੇਗਾ ਵੀ। ਜਿਸ ਤਰ੍ਹਾਂ ਬਾਬਾ ਜੀ ਨੇ ਦੱਸਿਆ ਪਿੱਛੇ ਵੀ ਅਸੀਂ ਤਨ ਮਨ ਧਨ ਦੇ ਨਾਲ ਵੀ ਜਿਤਨਾ ਵੀ ਹੋ ਸਕੇ ਵੱਧ ਤੋਂ ਵੱਧ ਇਸ ਮਸਲਿਆਂ ਨੂੰ ਸੇਵਾ ਕਰਾਂਗੇ। ਤੇ ਇਹ ਸਾਰੀਆਂ ਸੰਗਤਾਂ ਵੀ, ਕਈ ਵਾਰੀ ਲੋਕ ਸਾਨੂੰ ਇਹ ਵੀ ਸਮਝ ਲਏ ਵੀ ਇਹ ਸ਼ਾਇਦ ਕੋਈ ਊਂ ਹੀ ਤੁਰੇ ਨਹੀਂ ਜੀ, ਨਹੀਂ, ਇਹ ਸਾਰੇ ਕਿਰਤੀ ਲੋਕ ਹੈ ਜੀ।
ਇਹ ਤਾਂ ਭੰਗ ਪੀਣੀ ਨੇ। ਕਿਰਤੀ ਲੋਕ ਨੇ।
ਅੱਜ ਵੀ ਜਿਹੜੇ ਸਾਡੇ ਨਾਲ ਭੁਜੰਗ ਫੌਜਾਂ ਆਈਆਂ, ਇਹ ਕੋਈ ਜੀਰੀ ਲਾਉਣ ਵਾਲਾ ਹੈ, ਕੋਈ ਲਵਾਉਣ ਵਾਲਾ ਹੈ, ਤੇ ਸਾਰੇ ਆਪਣੇ ਕੰਮ ਧੰਦਿਆਂ ਨੂੰ ਛੱਡ ਕੇ ਵੀ ਇੱਕ ਉਹਨਾਂ ਲੋਕਾਂ ਨੂੰ ਵੀ ਜਿਨ੍ਹਾਂ ਲੋਕਾਂ ਨੇ ਮਤਲਬ ਇੱਕ ਆਸ ਰੱਖੀ ਦਲ ਪੰਥ ਤੋਂ, ਫੌਜਾਂ ਤੋਂ, ਮਹਾਰਾਜ ਖਾਲਸੇ ਤੋਂ, ਵੀ ਖਾਲਸਾ ਜਿਹੜਾ ਹੈ ਸਾਡੇ ਮਸਲੇ ਨੂੰ ਹੱਲ ਕਰ ਸਕਦਾ ਹੈ, ਤੇ ਸਾਰੇ ਪਾਸਿਆਂ ਤੋਂ ਨਿਰਾਸ਼ ਹੋ ਕੇ ਅੱਜ ਇਹ ਖਾਲਸੇ ਦੀ ਸ਼ਰਨ ਵਿੱਚ ਆਏ ਤੇ ਖਾਲਸੇ ਦਾ ਧਰਮ ਹੈ ਸ਼ੁਰੂ ਤੋਂ ਹੀ।
ਠੀਕ ਹੈ ਜੀ।
ਠੀਕ ਆ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਦੇਸਾਂ ਪ੍ਰਦੇਸਾਂ 'ਚ ਵੱਸਦੀ ਸਾਧ ਸੰਗਤ ਜੀਓ, ਸਾਰਿਆਂ ਸੰਗਤਾਂ ਨੂੰ ਬੇਨਤੀ ਆ ਵੀ ਕਿਤੇ ਵੀ ਕਿਸੇ ਗਰੀਬ ਨਾਲ ਧੱਕਾ ਹੁੰਦਾ ਨਜਾਇਜ਼ ਧੀ ਭੈਣ ਨਾਲ, ਉਹਦੇ ਨਾਲ ਖੜੋ। ਇੱਥੇ ਚੰਗਿਆਈਆਂ ਬੁਰਾਈਆਂ ਨੇ, ਚਾਹੇ ਚੰਗਿਆਈਆਂ ਕਰ ਲਓ, ਚਾਹੇ ਬੁਰਾਈਆਂ ਕਰ ਲਓ। ਆਹ ਦੇਖ, ਧੀ ਦੇ ਨਾਲ ਖੜ੍ਹੇ ਆ ਤਾਂ ਸਭ ਨੇ ਸਾਡਾ ਸਾਥ ਦਿੱਤਾ। ਕਾਨੂੰਨ ਰੱਦ ਕਰਾਉਣ ਦੀ ਖਾਤਰ ਸਾਰੇ ਪਿੰਡਾਂ ਪੰਚਾਇਤਾਂ ਸਾਰੀਆਂ ਸਾਡਾ ਸਾਥ ਦਿਓ, ਨਹੀਂ ਇਹ ਘਰ ਘਰ ਅੱਗ ਲੱਗ ਜਾਣੀ ਆ, ਫਿਰ ਆਪਦੇ ਬੁਝਾਉਂਦੇ ਫਿਰੀ ਜਾਇਓ, ਫਿਰ ਕਿਸੇ ਨੇ ਨਹੀਂ ਬੁਝਾਉਣੀ ਹੈਗੀ।
ਜੋ ਕਾਨੂੰਨ ਆ, ਇਹ ਮੋਦੀ ਸਰਕਾਰ ਨੇ ਬਣਾਇਆ ਭਰਾਵੋ।
ਜੇ ਕੋਈ ਵੀ ਬੀਬੀ ਆ, ਭੈਣ ਆ, ਚਾਹੇ ਵੀਰ ਆ, ਪਹਿਲੇ ਗੱਲ ਤਾਂ ਬਾਬੇ ਬੰਦੇ ਨੂੰ ਛੇਤੀ ਵਿਆਹ ਨਹੀਂ ਹੁੰਦਾ। ਜਿਹੜੀ ਭੈਣਾਂ ਨੇ ਇੱਕ ਛੱਡ ਕੇ ਦੂਜਾ ਵਿਆਹ ਕਰਾ ਲੈਂਦੀਆਂ ਨੇ, ਕਈ ਸਾਨੂੰ ਵਿਆਹ ਦੇ ਝਾਂਸੇ ਦੇ ਵਿੱਚ ਹੀ ਲੁੱਟੀ ਜਾਂਦੇ ਆ। ਆਹ ਦੇਖ ਲਓ ਕਿੰਨੇ ਦੁਖੀ ਨੇ। ਜੇ ਸਾਡੇ ਸਰਕਾਰੀ ਦਰਬਾਰੇ ਬਣਾਏ ਨੇ, ਇਸੇ ਕਰਕੇ ਬਣਾਇਆ ਕਾਨੂੰਨ ਕਿ ਸਾਡੇ ਮਸਲੇ ਹੱਲ ਕਰਨ, ਪਰ ਇਹ ਮਸਲੇ ਹੱਲ ਨਹੀਂ ਕਰਦੇ। ਹਾਰ ਕੇ ਬੈਠੇ ਹੋਏ ਜਦੋਂ ਸਾਡੀ ਵੀਡੀਓ ਦੇਖੀ ਇਹਨਾਂ ਨੇ, ਇਹਨਾਂ ਦੇ ਅੰਦਰ ਆਸ ਜਾਗੀ ਆ। ਉਹ ਆਸ ਲੈ ਕੇ ਸਾਡੀ ਗੁਰੂ ਕੀ ਲਾਡਲੀ ਫੌਜ ਨਿਹੰਗ ਸਿੰਘ ਅਰਬਾ ਖਰਬਾ ਦਲ ਵੱਲੋਂ ਜਥੇਦਾਰ ਬਾਬਾ ਚੜ੍ਹਤ ਸਿੰਘ ਜੀ ਦੇ ਮੁਖੀ, ਮੀਤ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਨੇ, ਕੋੜੇ ਦੇ ਜਥੇਦਾਰ ਬਾਬਾ ਸ਼ੇਰ ਸਿੰਘ ਜੀ, ਜਿਹੜਾ ਪਿੰਡ ਕਰੈਲ ਦੇ ਰਹਿਣ ਵਾਲੇ ਨੇ, ਬਾਕੀ ਫੌਜਾਂ ਗੁਰੂ ਕੀ ਲਾਡਲੀਆਂ ਨਗਰਾਂ ਪਿੰਡਾਂ ਤੋਂ ਸ਼ਹਿਰਾਂ ਚੋਂ ਆਏ ਨੇ ਮਸਲੇ ਹੱਲ ਕਰਾਉਣ ਵਾਸਤੇ। ਕਹਿੰਦਾ ਹੋਇਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਇੱਕ ਦੁੱਖ ਦੇ ਵਿੱਚ ਆਏ ਆ। ਇਹ ਬਹੁਤ ਹੀ ਵੱਡਾ ਦੁੱਖ ਆ। ਮੇਰਾ ਪਿੰਡ ਕੋਟਫੱਤਾ ਹੈ, ਜ਼ਿਲ੍ਹਾ ਬਠਿੰਡਾ, ਜਿੱਥੇ ਕਿ ਸਾਡੇ ਬਹੁਤ ਹੀ ਚਿੱਟਾ ਵਿਕ ਰਿਹਾ ਹੈ। ਚਿੱਟੇ ਦੇ ਨਾਲ ਬਹੁਤ ਹੀ ਘਰਾਂ ਦੇ ਘਰ ਤਬਾਹ ਹੋਏ ਪਏ ਨੇ। ਸਾਡੇ ਜਵਾਕ ਸਾਡੇ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਫਿਰਦੇ ਨੇ, ਉਹ ਵੀ ਨਹੀਂ ਆਉਂਦੇ। ਉਹਨਾਂ ਦਾ ਅੱਜ ਬੁਰਾ ਹਾਲ ਹੈ। ਸਾਡੀਆਂ ਧੀਆਂ ਭੈਣਾਂ ਘਰਾਂ ਦੇ ਵਿੱਚ ਬੈਠੀਆਂ ਗਈਆਂ। ਬਾਬਾ ਜੀ, ਇਹਨਾਂ ਕੋਲ ਅਸੀਂ ਬੇਨਤੀ ਲੈ ਕੇ ਆਏ ਆ।